ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੀ ਅਸੀਂ ਇਸ ਜੋ ਸਾਰੇ ਪੰਜਾਬ ਦੇ ਵਿੱਚ ਆਪ ਸਭ ਨੂੰ ਪਤਾ ਹੈ ਵੀ ਤਕਰੀਬਨ ਪੰਜਾਬ ਦੇ 8 ਤੋਂ 9 ਜ਼ਿਲ੍ਹੇ ਜੋ ਇਹਨਾਂ ਹੜ੍ਹਾਂ ਦੀ ਮਾਰ ਦੇ ਵਿੱਚ ਆ ਚੁੱਕੇ ਨੇ, ਉਸੇ ਇਸ ਦੁੱਖ ਦੀ ਘੜੀ ਨੂੰ ਮੱਦੇਨਜ਼ਰ ਰੱਖਦੇ ਰਾਮਪੁਰਾ ਫੂਲ ਜ਼ਿਲ੍ਹਾ ਬਠਿੰਡਾ ਦੀ ਸਾਰੀ ਸੰਗਤ ਵੱਲੋਂ, ਜਿੱਥੇ ਕਿ ਕਾਫੀ ਸਾਡੀਆਂ ਸੰਸਥਾਵਾਂ ਨੇ, ਜਿਨ੍ਹਾਂ ਦੇ ਵਿੱਚ ਕਿ ਗੁਰੂ ਗੋਬਿੰਦ ਸਿੰਘ ਸੇਵਾ ਸੁਸਾਇਟੀ, ਇੱਕ ਸੋਚ 1313, ਲੰਗਰ ਏਡ, ਭਾਈ ਜੀਵਨ ਸਿੰਘ ਜੀ ਗੁਰਦੁਆਰਾ ਸਾਹਿਬ, ਸਤਸੰਗ ਸਭਾ ਗੁਰਦੁਆਰਾ ਸਾਹਿਬ, ਸਾਡੇ ਉਰਲੀ ਮੰਡੀ ਤੇ ਪਰਲੀ ਮੰਡੀ ਸਾਰੇ ਪਾਸੇ ਦੀਆਂ ਸੰਗਤਾਂ ਨੇ, ਬਾਬਾ ਨਾਮਦੇਵ ਗੁਰਦੁਆਰਾ ਸਾਹਿਬ ਉੱਥੋਂ ਦੀ ਸੰਗਤ ਅਤੇ ਹੋਰ ਬੇਅੰਤ ਸੰਗਤਾਂ ਜਿਨ੍ਹਾਂ ਦੇ ਅਸੀਂ ਨਾਂ ਵੀ ਨਹੀਂ ਜਾਣਦੇ, ਜ਼ਿਕਰ ਵੀ ਨਹੀਂ ਕਰ ਸਕਦੇ ਉਹਨਾਂ ਦਾ, ਕਿਉਂਕਿ ਸਾਨੂੰ ਪਤਾ ਹੀ ਨਹੀਂ ਵੀ ਕਿਸ ਕਿਸ ਸੰਗਤ ਨੇ ਕਿੱਥੋਂ ਕਿੱਥੋਂ ਕਿਵੇਂ ਕਿਵੇਂ ਸੇਵਾ ਕੀਤੀ ਆ। ਤੇ ਅੱਜ ਅਸੀਂ ਇਹ ਸੇਵਾ ਲੈ ਕੇ ਪਹੁੰਚੇ ਹਾਂ। ਇਹ ਸੇਵਾ ਸਾਨੂੰ ਪਹਿਲਾਂ ਵੀ ਸਾਡੇ ਵੱਲੋਂ ਸੇਵਾ ਪਹੁੰਚੀ ਹੈ ਜੀ ਐਤਵਾਰ ਨੂੰ। ਐਤਵਾਰ ਨੂੰ ਉਹ ਸਾਰੀ ਸਾਨੂੰ ਨਹੀਂ ਪਤਾ ਸੀਗਾ। ਉਹ ਲਾਧੂਕੀ ਮੰਡੀ ਦੇ ਵਿੱਚ ਜਿਹੜੇ ਕੈਂਪਸ ਲੱਗੇ ਹੋਏ ਨੇ, ਕੈਂਪਸ ਦੇ ਵਿੱਚ ਇੱਥੇ ਰਸਦ ਇੱਦਾਂ ਹੀ ਜਮ੍ਹਾਂ ਕਰਵਾ ਕੇ ਅਸੀਂ ਚਲੇ ਗਏ ਅਤੇ ਕਾਫੀ ਰਸਦ ਸਾਡੀ ਉਦੋਂ ਵਾਪਸ ਵੀ, ਸੌਰੀ, ਵਾਪਸ ਵੀ ਮੁੜੀ ਸੀਗੀ। ਤੇ ਇਸ ਦੇ ਦੌਰਾਨ ਉੱਥੇ ਸਾਡੇ ਇੱਕ ਸਰਕਾਰੀ ਹਸਪੀਟਲ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਭੈਣ ਜੀ ਨੇ, ਤਜਿੰਦਰ ਕੌਰ ਜੀ, ਤਜਿੰਦਰ ਕੌਰ ਜੀ ਦੇ ਉਹਨਾਂ ਦੇ ਬ੍ਰਦਰ ਨੇ ਜੋ ਉਹ ਇੱਥੇ ਜਿਹੜੀ ਢਾਣੀ ਮੁੰਸ਼ੀ ਵੀਰ ਜੀ, ਢਾਣੀ ਮੁੰਸ਼ੀ ਰਾਮ ਜੀ ਦੇ ਵਿੱਚ ਉਹ ਸਰਪੰਚ ਨੇ ਉੱਥੋਂ ਦੇ, ਉਹ ਸਾਡੇ ਵਿੱਚ ਮੌਜੂਦ ਨੇ। ਅਸੀਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਸਾਡੇ ਭਰਾਵਾਂ ਦਾ, ਭਾਰਤ ਕੰਬੋਜ ਜੀ ਦਾ, ਜਿਹੜੇ ਸਾਨੂੰ ਇੱਥੋਂ ਆਹ ਸੰਗਤਾਂ ਤੱਕ ਲੈ ਕੇ ਆਏ ਨੇ ਜਿੱਥੇ ਜ਼ਰੂਰਤ ਹੈ, ਕਿਉਂਕਿ ਅਸੀਂ ਤਾਂ ਸਾਨੂੰ ਨਹੀਂ ਪਤਾ, ਅਸੀਂ ਹੋਰ ਜ਼ਿਲ੍ਹਿਆਂ ਦੇ ਬੰਦੇ ਹਾਂ, ਹੋਰ ਇਲਾਕੇ ਦੇ ਬੰਦੇ ਹਾਂ, ਸਾਨੂੰ ਸੜਕਾਂ ਦਾ ਭੇਤ ਹੈ ਪਰ ਆਹ ਗਲੀਆਂ ਦਾ ਨਹੀਂ। ਇੱਥੋਂ ਇਹ ਗਲੀਆਂ ਤੱਕ ਸਾਡੇ ਵੀਰ ਲੈ ਕੇ ਆਏ ਨੇ, ਇਹਨਾਂ ਦੀ ਟੀਮ ਆਈ ਆ, ਵੀਰ ਭਰਾ ਖੜ੍ਹੇ ਨੇ, ਇਹਨਾਂ ਨੇ ਸਪੈਸ਼ਲ ਤੌਰ ਤੇ ਸਾਡੇ ਇੱਕ ਕਹਿਣ ਤੇ ਇਹ ਟਰੈਕਟਰ ਦੀ ਸੇਵਾ ਲਾਈ ਹੈ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਇਹਨਾਂ ਵੀਰਾਂ ਦਾ ਅਤੇ ਅਸੀਂ ਬਾਕੀਆਂ ਨੂੰ ਵੀ ਕਹਿੰਦੇ ਆ ਵੀ ਕੈਂਪਸ ਦੇ ਵਿੱਚ ਚੀਜ਼ ਪਹੁੰਚ ਚੁੱਕੀ ਆ ਅਤੇ ਜਿਹੜੇ ਜਿੱਥੇ ਪਾਣੀ ਖੜ੍ਹਾ ਉੱਥੇ ਬਹੁਤ ਘੱਟ ਪਹੁੰਚ ਰਹੀ ਹੈ ਚੀਜ਼।
ਜੀ ਬਿਲਕੁਲ।
ਤਾਂ ਉੱਥੋਂ ਦਾ ਕੋਈ ਨੁਮਾਇੰਦਾ ਲਓ, ਜਿੱਦਾਂ ਕਿ ਅਸੀਂ ਪਹਿਲਾਂ ਸਾਨੂੰ ਵੀ ਨਹੀਂ ਸੀ ਪਤਾ, ਅਸੀਂ ਨੁਮਾਇੰਦਾ ਲਿਆ, ਸਰਪੰਚ ਮੈਂਬਰ ਕੋਈ ਨਾਲ ਲਓ, ਉਹਨੂੰ ਪਤਾ ਹੁੰਦਾ ਰਾਹ ਬਾਰੇ ਦੇ, ਤੇ ਆਪਾਂ ਮੌਕੇ ਮੌਜੂਦੇ ਹਾਲਾਤਾਂ ਤੱਕ ਪਹੁੰਚ ਸਕੀਏ। ਅਤੇ ਅਸੀਂ ਪਹੁੰਚੇ ਹਾਂ। ਅਸੀਂ ਤੁਹਾਡਾ ਆਪ ਸਭ ਦਾ ਵੀ ਧੰਨਵਾਦ ਕਰਦੇ ਹਾਂ ਤੇ ਆਪ ਸਭ ਨੂੰ ਬੇਨਤੀ ਕਰਦੇ ਹਾਂ ਵੀ ਜੋ ਲੋੜ ਹੈ ਉਹ ਲਿਓ, ਜੋ ਲੋੜ ਹੈ ਉਹ ਲਿਓ, ਫਾਲਤੂ ਨਾ ਲਿਓ, ਕਿਉਂਕਿ ਫਾਲਤੂ ਵੇਸਟ ਜਾਂਦਾ ਜੀ, ਠੀਕ ਆ। ਕਿਉਂਕਿ ਕਹਿੰਦੇ ਵੀ ਜੂਠ ਨਾ ਛੱਡੋ ਜੀ, ਤਾਂ ਲੈ ਕੇ ਫਿਰ ਉਹ ਵੀ ਜੂਠਾ ਕਰਨ ਦੇ ਬਰਾਬਰ ਹੀ ਹੋ ਗਿਆ ਜਦੋਂ ਆਪਾਂ ਵਰਤੇ ਹੀ ਨਾ। ਤੇ ਇੰਨੀਆਂ ਕੁ ਸੇਵਾ ਕਬੂਲ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਆਪ ਨੂੰ ਸਾਡੇ ਵੀਰ ਜੀਤ ਸਿੰਘ ਨੇ ਸਭ ਕੁਝ ਦੱਸਿਆ ਹੈ, ਤੇ ਅਸੀਂ ਇੱਕ ਤੁਹਾਡੇ ਵਾਸਤੇ ਬੇਨਤੀ ਹੋਰ ਕਰਦੇ ਹਾਂ। ਗੁਰੂ ਮਹਾਰਾਜ ਨੇ ਇੱਕ ਆਪਾਂ ਨੂੰ ਪੰਕਤੀ ਬਖਸ਼ੀ ਹੈ, ਵੰਡ ਖਾਓ ਖੰਡ ਖਾਓ।
ਠੀਕ ਹੈ ਜੀ। ਸੋ ਆਪ ਜੀ ਨੇ ਜੋ ਆਪ ਨੂੰ ਲੋੜ ਹੈ, ਆਪ ਜੀ ਉਹ ਲਓ ਤੇ ਬਾਕੀ ਜੋ ਚੀਜ਼ਾਂ ਆਪ ਜੀ ਨੂੰ ਨਹੀਂ ਲੋੜ ਤਾਂ ਸਾਨੂੰ ਉਹਦਾ ਟਿਕਾਣਾ ਦੱਸੋ, ਅਸੀਂ ਉਹ ਲੋੜਵੰਦ ਤੱਕ ਪਹੁੰਚਾਵਾਂਗੇ ਤਾਂ ਜੋ ਉਹਨਾਂ ਕੋਲੇ ਉਹ ਚੀਜ਼ਾਂ ਪਹੁੰਚ ਸਕਣ। ਜੇ ਤੁਹਾਡੇ ਕੋਲ ਉਹ ਚੀਜ਼ਾਂ ਪਹਿਲਾਂ ਹੈਗੀਆਂ ਤੇ ਬਾਕੀ ਦੀ ਚੀਜ਼ਾਂ ਉਹ ਯੂਜ਼ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਬੇਨਤੀ ਕਰਦੇ ਹਾਂ ਵੀਰ ਕੰਬੋਜ ਜੀ, ਤੁਸੀਂ ਵੀ ਦੋ ਸ਼ਬਦ ਸੰਗਤਾਂ ਦੇ ਲਈ।
ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਸਾਡੇ ਵੀਰ ਰਾਮਪੁਰ ਤੋਂ ਫੂਲ ਤੋਂ ਸੇਵਾ ਲੈ ਕੇ ਆਏ ਨੇ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਇਹਨਾਂ ਵੀਰਾਂ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।